ਬੜੇ ਲਾਡਾਂ ਦੇ ਨਾਲ ਚੁਣੀ ਹੈ। ਉਹਦੀ ਅਗਵਾਈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਕਰ ਰਹੇ ਨੇ। ਇੱਕੋ ਟੀਚਾ ਹੈ ਤੁਹਾਡੀ ਆਪਣੀ ਸਰਕਾਰ ਦਾ, ਇੱਕੋ ਇੱਕ ਟੀਚਾ ਹੈ। ਉਹ ਟੀਚਾ ਇਹ ਹੈ ਕਿ ਹਰ ਬੁਨਿਆਦੀ ਢਾਂਚੇ ਨੂੰ, ਹਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੁਨਿਆਦੀ ਸਹੂਲਤਾਂ ਨੂੰ ਮੁਹੱਈਆ ਕਰਵਾਉਣਾ, ਉਹਨਾਂ ਨੂੰ ਅਪਗ੍ਰੇਡ ਕਰਨਾ, ਦਰੁਸਤ ਕਰਨਾ। ਜਿੰਨੇ ਵਾਅਦੇ ਤੁਹਾਡੀ ਸਰਕਾਰ ਨੇ ਕੀਤੇ ਤੁਹਾਡੇ ਨਾਲ, ਚਾਹੇ ਉਹ ਫ੍ਰੀ ਬਿਜਲੀ ਦਾ ਹੋਵੇ, 24 ਘੰਟੇ ਬਿਜਲੀ ਦਾ ਹੋਵੇ, ਵਾਅਦਾ ਪੂਰਾ ਕੀਤਾ। ਚਾਹੇ ਫ੍ਰੀ ਇਲਾਜ ਦਾ ਹੋਵੇ ਔਰ ਟੌਪ ਕੁਆਲਿਟੀ ਦੇ ਇਲਾਜ ਦਾ ਹੋਵੇ, ਉਹ ਵਾਅਦਾ ਪੂਰਾ ਕੀਤਾ। ਚਾਹੇ ਫ੍ਰੀ ਸਿੱਖਿਆ ਦਾ ਹੋਵੇ, ਚਾਹੇ ਟੌਪ ਕੁਆਲਿਟੀ ਦੀ ਸਿੱਖਿਆ ਦਾ ਹੋਵੇ, ਉਹ ਵਾਅਦਾ ਪੂਰਾ ਕੀਤਾ। ਸਮੇਂ ਦੀ ਘਾਟ ਹੈ, ਮੈਂ ਸੰਕੋਚਵਸ ਹੋ ਕੇ ਕਹਿ ਰਿਹਾ, ਨਹੀਂ ਤਾਂ ਮੈਂ ਤੁਹਾਡੇ ਨਾਲ ਡਿਟੇਲ 'ਚ ਗੱਲਾਂ ਕਰਨੀਆਂ ਸੀ। ਅੱਜ ਪੰਜਾਬ ਦੇ ਅੰਦਰ ਸਿੱਖਿਆ ਕ੍ਰਾਂਤੀ ਦੀ ਜੋ ਲਹਿਰ ਚੱਲ ਰਹੀ ਹੈ, ਹਰ ਪਿੰਡ ਦੇ ਵਿੱਚ, ਚਾਹੇ ਪ੍ਰਾਇਮਰੀ ਸਕੂਲ ਹੋਵੇ, ਚਾਹੇ ਮਿਡਲ ਸਕੂਲ ਹੋਵੇ, ਚਾਹੇ ਸੈਕੰਡਰੀ ਸਕੂਲ ਹੋਵੇ, ਸਾਰੇ ਸਕੂਲਾਂ ਦੇ ਵਿੱਚ ਕਰੋੜਾਂ ਰੁਪਏ ਦੇ ਪੈਸੇ ਲਗਾ ਕੇ, ਗ੍ਰਾਂਟ ਲਗਾ ਕੇ ਸਕੂਲਾਂ ਦਾ ਕਾਇਆਕਲਪ ਕੀਤਾ ਗਿਆ। ਇਸੇ ਦੇ ਚੱਲਦੇ ਅੱਜ ਅਸੀਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕੇ ਅੱਜ ਅਸੀਂ ਇਸ ਹਲਕਾ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਦੌਰੇ ਰੱਖੇ। ਮੈਂ ਬੀਤੇ 10 ਦਿਨ ਪਹਿਲਾਂ ਪਿੰਡਾਂ ਦੇ ਵਿੱਚ ਖੇਡ ਮੈਦਾਨ ਬਣਾਉਣ ਲਈ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਵਿਖੇ ਜਾ ਕੇ, ਰੋਪੜ ਦੀ ਧਰਤੀ ਵਿਖੇ ਜਾ ਕੇ ਵੱਖ-ਵੱਖ ਪਿੰਡਾਂ ਦਾ ਅਸੀਂ ਦੌਰਾ ਕੀਤਾ ਸੀ। ਸੋ ਸਾਡਾ ਤੁਹਾਡੇ ਨਾਲ ਵਾਅਦਾ ਇੱਕ ਕਿ ਜੇ ਨੌਜਵਾਨੀ ਨੂੰ ਤੁਸੀਂ ਬੁਰੀਆਂ ਸੁਰੀਆਂ ਅਲਾਮਤਾਂ ਤੋਂ ਬਚਾਉਣਾ, ਮਾੜੇ ਚੰਗੇ ਅਨਸਰਾਂ ਤੋਂ ਬਚਾਉਣਾ, ਤਾਂ ਇੱਕ ਯਾਦ ਰੱਖਿਓ, ਆਪਾਂ ਨੂੰ ਨੌਜਵਾਨੀ ਨੂੰ ਸ਼ਾਮ ਨੂੰ ਪਿੰਡਾਂ ਦੇ ਵਿੱਚ ਖੇਡ ਮੈਦਾਨਾਂ 'ਚ ਲਿਆਉਣਾ ਪਊਗਾ, ਉਹਨਾਂ ਨੂੰ ਖੇਡਣ ਲਈ ਪ੍ਰੇਰਿਤ ਕਰਨਾ ਪਊਗਾ। ਉਹਦੇ ਤਹਿਤ ਮਾਣਯੋਗ MLA ਸਾਹਿਬ ਬੈਠੇ ਨੇ, ਉਹਦੇ ਤਹਿਤ ਤੁਹਾਡੇ ਇਸ ਨਗਰ 'ਚ, ਤੁਹਾਡੇ ਇਸ ਏਰੀਏ ਦੇ ਵਿੱਚ ਅਸੀਂ ਵਾਅਦਾ ਕਰਕੇ ਜਾਂਦੇ ਹਾਂ, ਸਾਡਾ ਪ੍ਰੋਮਿਸ ਹੈ, ਜੇਕਰ ਖੇਡ ਮੈਦਾਨ ਹੈਗਾ ਤਾਂ ਬਹੁਤ ਚੰਗੀ ਗੱਲ ਹੈ, ਉਹਨੂੰ ਅਪਗ੍ਰੇਡ ਕਰ ਦਿਆਂਗੇ। ਪਰ ਜੇਕਰ ਖੇਡ ਮੈਦਾਨ ਇਸ ਪਿੰਡ 'ਚ ਨਹੀਂ ਹੈ ਤਾਂ ਮੈਂ ਉਰੋਂ ਇਸ ਗੱਲ ਨੂੰ ਐਲਾਨ ਕਰਕੇ ਜਾਂਦਾ, ਤੁਹਾਡੇ ਆਉਣ ਵਾਲੇ ਸਮੇਂ 'ਚ ਇਸ ਪਿੰਡ ਦੇ ਵਿੱਚ ਖੇਡ ਮੈਦਾਨ ਬਣਾ ਕੇ ਦੇਵਾਂਗੇ ਅਸੀਂ। ਔਰ ਕੱਲੇ ਇਸ ਪਿੰਡ 'ਚ ਨਹੀਂ, ਪੰਜਾਬ ਦੇ ਉਹਨਾਂ 13,000 ਦੇ ਲਗਭਗ ਪਿੰਡਾਂ ਦੇ ਵਿੱਚ ਚਾਹੇ ਕਿਤੇ ਵੀ ਖੇਡ ਗਰਾਊਂਡ ਬਣਿਆ ਹੋਇਆ ਉਹਨੂੰ ਅਸੀਂ ਅਪਗ੍ਰੇਡ ਕਰਾਂਗੇ ਔਰ ਜਿੱਥੇ ਨਹੀਂ ਬਣਿਆ ਹੋਇਆ ਉੱਥੇ ਨਵੇਂ ਖੇਡ ਮੈਦਾਨ ਬਣਾਵਾਂਗੇ। ਔਰ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਵੀ ਹੋ ਰਹੀ ਹੈ ਕਿ ਇਹਨਾਂ 3 ਸਾਲਾਂ ਦੇ ਅੰਦਰ ਤੁਹਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ 4700 ਪਲੇਗਰਾਊਂਡ ਵੱਖ-ਵੱਖ ਪਿੰਡਾਂ ਦੇ ਵਿੱਚ ਬਣਾ ਕੇ ਤਿਆਰ ਕੀਤੇ ਨੇ। 13,000 ਦੇ ਲਗਭਗ ਚੋਂ ਪਿੰਡਾਂ ਚੋਂ 4700 ਪਿੰਡਾਂ 'ਚ ਅਸੀਂ ਬਣਾਤੇ। ਇਹ ਕੰਮ ਦਿਨ ਰਾਤ ਇਹ ਪ੍ਰੋਸੈਸ ਚੱਲ ਰਿਹਾ। ਐਵੇਂ ਹੀ ਅੱਜ ਅਸੀਂ ਟੋਭਿਆਂ ਦਾ ਵਿਜ਼ਿਟ ਕਰਨ ਆਏ ਸੀ। ਮੈਨੂੰ ਦੇਖ ਕੇ ਮੇਰਾ ਮਨ ਬਹੁਤ ਖੁਸ਼ ਹੋਇਆ ਕਿ ਲੱਖਾਂ ਰੁਪਈਆ ਸਰਕਾਰ ਖਰਚ ਕਰਕੇ ਤੁਹਾਡੇ ਪਿੰਡ ਦੇ ਅੰਦਰ ਥਾਪਰ ਮਾਡਲ ਬਣਾ ਕੇ ਤਿਆਰ ਕਰ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿੰਨੇ ਵਧੀਆ ਤਰੀਕੇ ਦੇ ਨਾਲ 150 ਬਾਏ 150 ਫੁੱਟ ਬਾਏ 165 ਫੁੱਟ ਦੇ ਲਗਭਗ ਇਹ ਜਿਹੜਾ ਟੋਭਾ ਤਿਆਰ ਕੀਤਾ ਗਿਆ ਹੈ। ਕਿੰਨਾ ਡੂੰਘਾ ਜੀ ਇਹ? 15 ਫੁੱਟ ਦੇ ਕਰੀਬ ਇਹ ਲਗਭਗ ਡੂੰਘਾ ਟੋਭਾ ਹੈ। ਇਹਦੀ ਫੈਂਸਿੰਗ ਕੀਤੀ ਜਾਊਗੀ ਪ੍ਰੋਪਰ ਇਹਦੇ ਆਲੇ ਦੁਆਲੇ, ਔਰ ਇਹਦੇ ਦੋ ਬਾਹਰਲੇ ਪਾਸੇ ਵੱਡੇ ਵੱਡੇ ਉਹ ਜਿਹੜੇ ਹੁੰਦੇ ਨੇ ਆਪਣੇ ਬਣਾ ਕੇ, ਜਿਵੇਂ ਥਾਪਰ ਮਾਡਲ ਦੇ ਬਾਹਰ ਵੱਡੇ ਵੱਡੇ ਖੂਹ ਬਣੇ ਹੁੰਦੇ ਨੇ, ਉੱਦਾਂ ਖੂਹ ਬਣਾ ਕੇ ਇਹਦਾ ਜਿਹੜਾ ਪਾਣੀ ਆ ਪਹਿਲਾਂ ਇੱਕ ਖੂਹ ਚ ਆਊਗਾ, ਫਿਰ ਨਿੱਤਰ ਕੇ ਦੂਏ ਖੂਹ ਚ ਜਾਊਗਾ, ਫਿਰ ਤੀਜੇ ਇਹਦੇ ਚ ਟੋਭੇ ਚ ਜਦੋਂ ਆਊਗਾ ਇਹਦੇ ਵਿੱਚ ਪ੍ਰੋਪਰ ਸਿਸਟਮ ਦੇ ਨਾਲ ਇਹ ਟਰੀਟ ਕਰਕੇ ਪਾਣੀ, ਔਰ ਇਹ ਜਿਹੜਾ ਪਾਣੀ ਹੈ ਇਹ ਪਾਣੀ ਉਰੇ ਸੋਲਰ ਮੋਟਰ ਲਗਾ ਕੇ ਜਿਹੜਾ ਪਾਣੀ ਹੈ ਖੇਤਾਂ ਤੱਕ ਇਹਦੀ ਸਪਲਾਈ ਕੀਤੀ ਜਾਊਗੀ। ਪਲਾਂਟੇਸ਼ਨ ਲਈ ਤੇ ਐਗਰੀਕਲਚਰ ਲਈ ਇਹ ਪਾਣੀ ਯੂਜ਼ ਕੀਤਾ ਜਾਊਗਾ। ਇਹ ਇਕੱਲਾ ਇੱਕ ਟੋਭਾ ਨਹੀਂ, 13,000 ਟੋਭਿਆਂ ਦਾ ਪ੍ਰੋਜੈਕਟ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸ਼ੁਰੂ ਕੀਤਾ ਔਰ ਇਸ ਕੰਮ ਲਈ 4573 ਕਰੋੜ ਰੁਪਈਆ, ਕਿੰਨਾ? 4573 ਕਰੋੜ ਰੁਪਈਆ ਇਸ ਵਾਰ ਦੇ ਪੰਜਾਬ ਸਰਕਾਰ ਦੇ ਬਜਟ ਦੇ ਵਿੱਚ ਰੱਖਿਆ ਗਿਆ, ਸਿਰਫ ਤੇ ਸਿਰਫ ਪੰਜਾਬ ਦੇ ਟੋਭਿਆਂ ਦੀ ਸਫਾਈ ਕਰਕੇ ਔਰ ਉਹਨੂੰ ਇੱਕ ਨੰਬਰ ਦਾ ਦਰੁਸਤ ਬਣਾਉਣ ਦੇ ਲਈ ਐਡੀ ਵੱਡੀ ਤਜਵੀਜ਼ ਰੱਖੀ ਗਈ ਹੈ। ਸੋ ਮੈਂ ਇੱਕ ਵਾਰ ਤੋਂ ਫੇਰ, ਸਮੇਂ ਦੀ ਘਾਟ ਹੈ, ਅੱਜ ਦੇ ਵਿੱਚ ਅਸੀਂ 6-7 ਪਿੰਡਾਂ ਦੇ ਵਿੱਚ ਹੋਰ ਵਿਜ਼ਿਟ ਕਰਕੇ ਆਣਾ। ਸੋ ਜਿੰਨੀਆਂ ਅੱਜ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਇੰਨੀ ਵੱਡੀ ਗਿਣਤੀ 'ਚ ਤੁਸੀਂ ਇਕੱਤਰਿਤ ਹੋਈ ਹੋ, ਮੈਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ। ਔਰ ਤੁਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਜਿੰਨਾ ਪਿਆਰ ਦਿੱਤਾ, ਸਤਿਕਾਰ ਦਿੱਤਾ, ਜੋ ਕੰਮ ਹੋ ਰਹੇ ਨੇ, ਚਾਹੇ ਸਿੱਖਿਆ ਦੇ ਵਿੱਚ ਹੋਣ, ਚਾਹੇ ਸਿਹਤ ਦੇ ਵਿੱਚ ਹੋਣ, ਚਾਹੇ ਖੇਡਾਂ ਵਤਨ ਪੰਜਾਬ ਦੀਆਂ ਹੋਣ। ਮੇਲੇ ਨਹੀਂ ਸੀ ਲੱਗਿਆ ਕਰਦੇ, ਮੇਰੇ ਕੋਲ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਵੀ ਹੈ।
ਮੈਨੂੰ ਇਹ ਦੱਸਦੇ ਹੋਏ ਫਖਰ ਮਹਿਸੂਸ ਹੁੰਦਾ ਕਿ ਪੁਰਾਣੀ ਸਰਕਾਰ ਦੇ ਸਮੇਂ ਮੇਲਿਆਂ ਦਾ ਬਜਟ 2 ਕਰੋੜ 70 ਲੱਖ ਰੁਪਈਆ ਸੀ। ਪੂਰੇ ਸਾਲ ਦੇ ਅੰਦਰ 2-3 ਮੇਲੇ ਲੱਗਦੇ ਸੀ ਕੁੱਲ। ਜਿੱਦਣ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਹੈ, ਯਕੀਨ ਜਾਣਿਓ ਪੂਰੇ ਸਾਲ ਦੇ ਅੰਦਰ ਅਸੀਂ 24 ਮੇਲੇ ਕਰਵਾ ਰਹੇ ਹਾਂ, 24 ਮੇਲੇ ਔਰ 70 ਕਰੋੜ ਰੁਪਏ ਦਾ ਬਜਟ ਹੈ ਸਾਡਾ ਮੇਲਿਆਂ ਦਾ। ਇੰਨਾ ਫਰਕ ਹੈ ਜੀ, ਦੇਖ ਲਓ ਤੁਸੀਂ। ਔਰ ਇਹੀ ਛਿੰਝਾਂ, ਇਹੀ ਮੇਲੇ, ਸਾਰਸ ਮੇਲੇ, ਸਾਡੇ ਜਿਹੜੇ ਵਿਰਾਸਤੀ ਮੇਲੇ, ਸਾਡੇ ਜਿੰਨੇ ਜਿੱਥੇ ਸਾਡੇ ਕਲਚਰ ਦੇ ਨਾਲ ਰਿਲੇਟਡ ਮੇਲੇ ਸੀ, ਉਹ ਦੁਬਾਰਤੀ ਜੇ ਪੰਜਾਬ 'ਚ ਲੱਗਣ ਲੱਗੇ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਲਾਉਣ ਲਾਏ। ਸੋ ਇਸ ਕਰਕੇ ਬਹੁਤ ਚੀਜ਼ਾਂ ਕੀਤੀਆਂ ਨੇ, ਬਹੁਤ ਚੀਜ਼ਾਂ ਕਰਨ ਵਾਲੀਆਂ ਨੇ। ਸਮਾਂ ਨਹੀਂ ਇਜਾਜ਼ਤ ਦਿੰਦਾ, ਮੈਂ ਤਾਂ ਖੁੱਲ੍ਹ ਕੇ ਉਨੀਆਂ ਗੱਲਾਂ ਨਹੀਂ ਕਰ ਪਾਉਂਗਾ, ਪਰ ਤੁਸੀਂ ਅੱਜ ਬੁਲਾ ਕੇ ਸਾਨੂੰ ਐਡਾ ਮਾਣ ਸਤਿਕਾਰ ਆਦਰ ਬਖਸ਼ਿਆ। ਸਾਡੇ ਨਾਲ ਬਸੀ ਪਠਾਣਾ ਹਲਕੇ ਤੋਂ ਸਾਡੇ ਵਿਧਾਇਕ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ ਵੀ ਪਹੁੰਚੇ ਨੇ। ਮੈਂ ਸਾਡੇ ਦੋਨੋਂ ਵਿਧਾਇਕਾਂ ਵੱਲੋਂ ਸਮੇਂ ਦੀ ਘਾਟ ਹੋਣ ਕਰਕੇ ਹਾਜ਼ਰੀ ਲਗਵਾਉਣਾ। ਦਿਓ ਅਸੀਸਾਂ। ਤੁਹਾਡੇ ਪਿੰਡ ਨੂੰ ਕਿਸੇ ਵੀ ਕਿਸਮ ਦੀ ਜ਼ਰੂਰਤ ਹੋਵੇ, ਕਿਸੇ ਵੀ ਕਿਸਮ ਦੀ, ਮਾਣਯੋਗ ਐਮਐਲਏ ਸਾਹਿਬ ਸਰਦਾਰ ਲਖਬੀਰ ਸਿੰਘ ਜੀ ਰਾਏ ਸਾਹਿਬ ਖੜੇ ਨੇ। ਮੈਂ ਮੰਗ ਪੱਤਰ ਲੈ ਕੇ ਚੱਲੇ ਆ। ਇਹਨਾਂ ਚੋਂ ਜਿੰਨੀਆਂ ਮੰਗਾਂ ਤੁਹਾਡੀਆਂ ਜਿਹੜੀਆਂ ਮੰਨਣਯੋਗ ਹੋਣਗੀਆਂ, ਜਾਇਜ਼ ਹੋਣਗੀਆਂ, ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ ਕਿ ਅਸੀਂ ਇੱਕ ਇੱਕ ਮੰਗ ਤੁਹਾਡੀ ਮੰਨ ਕੇ ਪੂਰੀ ਕਰਕੇ ਦੇਵਾਂਗੇ। ਜਿੱਥੇ ਕਿਤੇ ਕੋਈ ਅੜਿੱਕਾ ਵੀ ਲੱਗਦਾ ਦਿਖਿਆ ਤਾਂ ਤੁਹਾਨੂੰ ਟੈਕਨੀਕਲ ਰੀਜ਼ਨ ਦੱਸਾਂਗੇ ਵੀ ਕਿਸ ਕਾਰਨ ਵਰਸ਼ ਇਹਦੇ 'ਚ ਕੋਈ ਕਾਰਨ ਦਾ ਕੋਈ ਹੈ। ਅਦਰਵਾਈਜ਼ ਜ਼ਿਆਦਾਤਰ ਮੰਗਾਂ ਇਹਦੇ ਚਾਹੀਦੀਆਂ ਹੁੰਦੀਆਂ ਜਿਹੜੀਆਂ ਜਾਇਜ਼ ਹੁੰਦੀਆਂ, ਉਹ ਮੰਨਣਯੋਗ ਹੁੰਦੀਆਂ ਔਰ ਅਸੀਂ ਮੰਨਾਂਗੇ ਵੀ, ਕਰਾਂਗੇ। ਤਾਂ ਅਸੀਸਾਂ ਦਿਓ। ਪਹਿਲਾਂ ਵੀ ਬਰਾਬਰ ਖੜੇ ਹੋ, ਅੱਜ ਵੀ ਖੜੇ ਹੋ, ਅੱਗੇ ਨੂੰ ਵੀ ਖੜੋਗੇ। ਸਾਨੂੰ ਮਾਣ ਹੈ ਤੁਹਾਡੇ ਤੇ, ਭਰੋਸਾ ਹੈ। ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।